अभी एक फैशन हो गया है, आम्बेडकर, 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 आम्बेडकर। इतना नाम अगर भगवान का लेते तो सात जन्मों तक स्वर्ग मिल जाता।
ਇਹਦੇ ਵਿੱਚ ਕਿੰਨਾ ਕੁਛ ਗਰੀਬਾਂ ਦੇ ਹੱਕ ਜਿਹਦੇ ਵਿੱਚ ਲੁਕੋਏ ਹੋਏ ਆ, ਪੁਲ, ਗੱਡੀਆਂ, ਪਤਾ ਨਹੀਂ ਕੀ ਕੁਛ ਗਰੀਬਾਂ ਦੇ ਰਿਜ਼ਰਵੇਸ਼ਨ, ਆਰਕਸ਼ਣ। ਇਸ ਕਰਕੇ ਅਸੀਂ ਇਸ ਬੰਦੇ ਦੇ ਆਹ ਜੁੱਤੀ ਮਾਰਦੇ ਆ ਕਿ ਤੇਰੇ ਉੱਤੇ ਸਾਲੇ ਇਸ ਕਰਕੇ ਜੁੱਤੀ ਮਾਰ ਰਹੇ ਆ, ਤੂੰ ਸਾਡੇ ਹੱਕਾਂ ਨੂੰ ਖਾਂਦਾ ਪਿਆ, ਤੂੰ ਸਾਡਾ ਦਲਿਤ ਵਿਰੋਧੀ ਬੰਦਾ ਆ, ਇਸ ਕਰਕੇ ਅਸੀਂ ਜੁੱਤੀ ਮਾਰਦੇ ਆ। ਜੇ ਇਸ ਬੰਦੇ ਨੇ ਅਸਤੀਫਾ ਨਾ ਦਿੱਤਾ, ਇਹ ਤੋਂ ਵੱਡਾ ਪ੍ਰਦਰਸ਼ਨ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਉਲੀਕੂਗੀ।
ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਸਾਹਿਬ ਤੁਹਾਡੀ
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ
ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬੀਜੇਪੀ ਸਰਕਾਰ ਮੁਰਦਾਬਾਦ!
ਠੋਕ ਕੇ।
ਅੰਬੇਡਕਰ, ਅੰਬੇਡਕਰ! ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਅੰਬੇਡਕਰ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅੰਬੇਡਕਰ, ਅੰਬੇਡਕਰ! ਅੰਬੇਡਕਰ, ਅੰਬੇਡਕਰ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ!
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ।
ਪੁਤਲਾ ਫੂਕ ਰਹੇ ਆ, ਕੀ ਕਰਨਾ?
ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕੇਂਦਰੀ ਮੰਤਰੀ ਅਮਿਤ ਸ਼ਾਹ ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਬਾਬਾ ਸਾਹਿਬ ਅੰਬੇਡਕਰ ਜੀ ਦੇ ਲਈ ਜਿਹੜੇ ਸ਼ਬਦ ਬੋਲੇ ਗਏ ਆ, ਅਪਸ਼ਬਦ ਬੋਲੇ ਗਏ ਆ ਕਿ ਜੇ ਤੁਸੀਂ ਅੰਬੇਡਕਰ, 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 ਇੱਕ ਨਵਾਂ ਟ੍ਰੈਂਡ ਆਇਆ, ਅਗਰ ਤੁਸੀਂ ਇਹਦੀ ਜਗ੍ਹਾ ਭਗਵਾਨ ਦਾ ਨਾਂ ਲੈਂਦੇ ਤੇ ਤੁਹਾਨੂੰ ਰੱਬ ਮਿਲ ਜਾਣਾ ਸੀ ਜਾਂ ਸਵਰਗ ਮਿਲ ਜਾਣਾ ਸੀ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਸਦੀਆਂ ਪਹਿਲਾਂ ਸਾਨੂੰ ਨਾ ਤਾਂ ਕਿਸੇ ਆਣ ਕੇ ਕਿਸੇ ਦੇਵਤੇ ਨੇ ਜਾਂ ਕਿਸੇ ਨੇ ਸਾਨੂੰ ਹੀ ਸਾਡੀ ਸਾਰ ਨਹੀਂ ਲਈ। ਸੋ ਜਦੋਂ ਤੋਂ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਲਿਖਿਆ ਗਿਆ, ਜਦੋਂ ਤੋਂ ਬਾਬਾ ਸਾਹਿਬ ਆਏ ਆ, ਸਾਡੇ ਰਹਿਬਰਾਂ ਨੇ ਹਾਂ ਦਾ ਨਾਅਰਾ ਮਾਰਿਆ, ਉਦੋਂ ਤੋਂ ਸਾਨੂੰ ਜਿਹੜਾ ਬਾਬਾ ਸਾਹਿਬ ਅੰਬੇਡਕਰ ਜੀ ਦਾ ਦਿਖਾਇਆ ਹੋਇਆ, ਜਾਣੀ ਕਿ ਸਵਰਗ ਦਿਖਿਆ, ਉਹ ਸਾਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੇ ਆਉਣ ਤੇ ਹੀ ਦਿਖਿਆ ਹੈ। ਬਾਕੀ ਨਾ ਹੀ ਤੇ ਸਾਨੂੰ ਕਿਸੇ ਭਗਵਾਨ ਨੇ ਪਹਿਲਾਂ ਆ ਕੇ ਪੁੱਛਿਆ, ਨਾ ਹੀ ਕਿਸੇ ਭਗਵਾਨ ਨੇ ਸਾਡੀ ਸਾਰ ਲਈ, ਨਾ ਹੀ, ਕਿਉਂਕਿ ਗਰੀਬਾਂ ਮਜ਼ਲੂਮਾਂ ਤੇ ਅਤਿਆਚਾਰ ਆਪ ਸਭ ਨੂੰ ਪਤਾ ਪਏ ਹੁੰਦੇ ਰਹੇ ਆ, ਕਿਉਂਕਿ ਮਨੂ ਸਮ੍ਰਿਤੀ ਦੇ ਵਿੱਚ ਵੀ ਕਈ ਕੁਝ ਲਿਖਿਆ ਗਿਆ ਆ। ਕਿਉਂਕਿ ਜੇ ਉਹਨਾਂ ਦਾ ਭਗਵਾਨ ਤੇ ਸਾਡਾ ਵੀ ਕੋਈ ਭਗਵਾਨ ਹੈ। ਜੇ ਅਗਰ ਸਾਡਾ ਕੋਈ ਭਗਵਾਨ ਹੈ, ਸਾਡੇ ਸਤਿਗੁਰੂ ਵਾਲਮੀਕ ਜੀ, ਗੁਰੂ ਰਵਿਦਾਸ ਮਹਾਰਾਜ, ਗੁਰੂ ਨਾਨਕ ਦੇਵ ਸਾਹਿਬ, ਸਾਡੇ ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਲਿਆ ਕੇ ਅੱਜ ਇੱਥੇ ਜੇ ਅਸੀਂ ਇਸ ਚੌਂਕ ਦੇ ਵਿੱਚ ਖੜ੍ਹੇ ਹਾਂ, ਜੇ ਚੌਂਕ ਇਹ ਬਣਾਇਆ ਗਿਆ ਤੇ ਸਭ ਉਹਨਾਂ ਦੇ ਸੰਵਿਧਾਨ ਦੀ ਬਦੌਲਤ, ਉਹਨਾਂ ਦੀ ਬਦੌਲਤ ਆ। ਸੋ ਸਾਥੀਓ, ਮੈਂ ਆਪ ਸਭ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪ ਸਭ ਜਾਗਰੂਕ ਹੋਵੋ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਆ, ਇਹਨਾਂ ਲੋਕਾਂ ਨੂੰ, ਜੇ ਇਹ ਲੋਕ ਸਾਡੇ ਰਹਿਬਰਾਂ ਨੂੰ ਨੀਚਾ ਦਿਖਾਲਦੇ ਆ, ਅਸੀਂ ਇਹ ਕਹਿਣਾ ਚਾਹੁੰਦੇ ਕਿ ਅਸੀਂ ਸਾਰੇ ਰਲ ਕੇ ਹਮਲਾ ਮਾਰੀਏ ਤਾਂ ਕਿ ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਉੱਥੋਂ ਚਲਦੀ ਕਰੋ, ਤਾਂ ਕਿ ਜਿਹੜਾ ਆਪਣੇ ਲੋਕਾਂ ਦੀ ਹਾਂ ਦਾ ਨਾਅਰਾ ਮਾਰਨ ਵਾਲੀ ਕੋਈ ਸਰਕਾਰ ਵਧੀਆ ਆਵੇ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਧੰਨਵਾਦ ਜੋ ਤੁਸੀਂ ਆਏ ਆ। ਸੋ ਹੁਣ ਇਹ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਆ ਜਾਂ ਅਗਲਾ ਸਾਡੇ ਨੁਮਾਇੰਦੇ ਬੋਲਣਗੇ। ਸੋ ਸਾਥੀਓ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਡਕਰ ਤੋਂ ਵੱਡਾ ਨਾ ਸਾਡਾ ਕੋਈ ਭਗਵਾਨ ਹੋਇਆ, ਨਾ ਕੋਈ ਹੋਣਾ।
ਹਾਂਜੀ, ਹਾਂਜੀ, ਅੱਜ ਬਾਬਾ ਸਾਹਿਬ ਦੇ ਜੋ ਬਾਰੇ ਅਮਿਤ ਸ਼ਾਹ ਨੇ ਅਪਸ਼ਬਦ ਬੋਲੇ ਜੀ, ਉਹਦੇ ਬਾਰੇ ਕੀ ਕਹਿਣਾ?
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਸੀਨੀਅਰ ਵਾਈਸ ਪ੍ਰਧਾਨ ਪੰਜਾਬ। ਅੱਜ ਸਾਡੀ ਸਮੁੱਚੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਟੀਮ ਜਿਹੜੀ ਹੈ ਇੱਥੇ ਇਕੱਤਰ ਹੋਈ ਆ ਔਰ ਅਮਿਤ ਸ਼ਾਹ ਦੇ ਵਿਰੋਧ ਦੇ ਵਿੱਚ ਜੋ ਅਮਿਤ ਸ਼ਾਹ ਨੇ ਅਪਸ਼ਬਦ ਬੋਲੇ ਸੀ, ਸਾਡਾ ਜੇ ਅਸੀਂ ਕਹੀਏ ਕਿ ਭਗਵਾਨ ਸਾਡਾ, ਉਹ ਸਾਡਾ ਭਗਵਾਨ ਬਾਬਾ ਸਾਹਿਬ ਹੀ ਆ। ਜੇ ਉਹ ਕਹਿੰਦਾ ਨਾ ਕਿ ਤੁਸੀਂ ਬਈ ਜੇ ਉਹ ਭਗਵਾਨ ਦਾ ਨਾਂ ਲਿਆ ਹੁੰਦਾ ਤੇ ਸਾਡੇ ਸੱਤ ਜਨਮ ਜਿਹੜੇ ਉਹ ਸਵਰਗਾਂ ਦੇ ਵਿੱਚ ਚੱਲ ਜਾਣੇ ਸੀ। ਸਾਡਾ ਸਵਰਗ ਉਦੋਂ ਹੋਇਆ ਜਦੋਂ ਬਾਬਾ ਸਾਹਿਬ ਨੇ ਜਨਮ ਲਿਆ, ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਤਾਂ ਸਾਡਾ ਜਿਹੜਾ ਉਹ ਸਵਰਗ ਸਾਨੂੰ ਮਿਲਿਆ। ਜੇ ਬਾਬਾ ਸਾਹਿਬ ਨਾ ਹੁੰਦੇ ਤੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਸਾਡਾ ਹੱਲੇ ਵੀ ਨਰਕ ਬਣਿਆ ਹੁੰਦਾ। ਜੇ ਇਦਾਂ ਦੇ ਇੱਕ ਤੜੀ ਪਾਰ ਇਨਸਾਨ, ਜਿਹਨੂੰ ਇੱਕ ਉਸ ਭਾਰਤ ਦੇ ਵਿੱਚ ਕੀ ਗੁਜਰਾਤ ਦੇ ਵਿੱਚ ਰਹਿਣ ਦੀ ਆਗਿਆ ਨਹੀਂ ਹੈਗੀ। ਉਹ ਇੱਕ ਡਿਸਾਈਡ ਕਰੂਗਾ ਕਿ ਅੰਬੇਡਕਰ ਅੰਬੇਡਕਰ ਕੌਣ ਆ? ਮੈਂ ਕਹਿੰਦਾ ਕਿ ਜਦ ਤੱਕ ਬੀਜੇਪੀ ਰਹਿਣੀ ਆ, ਸਾਡੇ ਹਾਲਾਤ, ਦਲਿਤ ਸਮਾਜ ਦੇ ਹਾਲਾਤ ਔਰ ਜਿੰਨੇ ਵੀ 85% ਲੋਕ ਆ, ਉਹਨਾਂ ਦੇ ਹਾਲਾਤ ਇਹੀ ਰਹਿਣੇ ਆ। ਤੁਹਾਡੇ ਕੋਲ ਇੱਕ ਸੁਨਹਿਰੀ ਮੌਕਾ ਆ 2027 ਦੇ ਵਿੱਚ ਕਿ ਤੁਸੀਂ ਇਸ ਬੀਜੇਪੀ ਨੂੰ ਇਸ ਦੁਨੀਆ ਤੋਂ ਕੀ, ਇਸ ਭਾਰਤ ਦੇ ਵਿੱਚੋਂ ਔਰ ਪੂਰੇ ਵਰਲਡ ਦੇ ਵਿੱਚੋਂ ਹੀ ਖਤਮ ਕਰਤਾ ਜਾਵੇ। ਨਹੀਂ ਤਾਂ ਤੁਹਾਡੇ ਜਿਹੜੇ ਬੱਚੇ ਆ, ਤੁਹਾਡਾ ਰਿਜ਼ਰਵੇਸ਼ਨ ਆ, ਤੁਹਾਡਾ ਆਰਕਸ਼ਣ ਆ, ਇਹ ਬਿਲਕੁਲ ਸੁਰੱਖਿਅਤ ਨਹੀਂ। ਇੱਕ ਮੈਂ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜੇ ਇਹਨਾਂ ਨੂੰ ਖਤਰਾ ਆ ਕਿਸੇ ਲੀਡਰ ਤੋਂ, ਸਿਰਫ ਸਿਰਫ ਇੱਕ ਲੀਡਰ ਆ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਅਗਰ ਜੇ ਇਹਨਾਂ ਨੂੰ ਕਿਸੇ ਤੋਂ ਖਤਰਾ ਆ, ਕਿਸੇ ਕਿਤਾਬ ਤੋਂ ਖਤਰਾ ਆ, ਤਾਂ ਉਹ ਸਿਰਫ ਸਿਰਫ ਇੱਕੋ ਹੀ ਕਿਤਾਬ ਆ, ਉਹ ਹੈਗਾ ਭਾਰਤੀ ਸੰਵਿਧਾਨ। ਜੇ ਇਹਨਾਂ ਨੂੰ ਤੀਸਰਾ ਕਿਸੇ ਤੋਂ ਖਤਰਾ ਆ, ਉਹ ਹੈਗਾ ਸਾਡੀ ਰਿਜ਼ਰਵੇਸ਼ਨ, ਜਿਹਨੂੰ ਆਰਕਸ਼ਣ ਕਹਿੰਦੇ ਆ। ਆਰਕਸ਼ਣ ਇਸ ਲਈ ਆ ਕਿ ਜਿਹੜੀ ਬਰਾਬਰਤਾ ਜਿਹੜੀ ਆ, ਉਹ ਸਾਡੇ ਵਿੱਚ ਲੈ ਕੇ ਆਵੇ। ਜਿੱਥੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਉਹ ਜਿਹੜੀ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਸੀ, ਉਹ ਮਾਨਯਵਰ ਕਾਂਸ਼ੀ ਰਾਮ ਜੀ ਦੇ ਤੱਕ ਔਰ ਜਿਹੜੀ ਬਾਬਾ ਸਾਹਿਬ ਨੇ ਉਹ ਸਾਰੀ ਜਿਹੜੀ ਆ ਪੂਰੀ ਕੀਤੀ ਆ ਇਸ ਭਾਰਤੀ ਸੰਵਿਧਾਨ ਨੂੰ ਬਣਾ ਕੇ। ਜੇ ਭਾਰਤੀ ਸੰਵਿਧਾਨ ਨਾ ਹੁੰਦੇ ਨੇ, ਜਿਹੜੇ ਘਰਾਂ 'ਚ ਬੈਠੇ ਲੋਕ ਅੱਜ ਸਾਨੂੰ ਦੇਖਦੇ ਆ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਸੀ ਕਿ ਭਾਰਤੀ ਸੰਵਿਧਾਨ ਕਰਕੇ, ਬਾਬਾ ਸਾਹਿਬ ਕਰਕੇ ਆਪਣੀਆਂ ਨੌਕਰੀਆਂ ਔਰ ਪੜ੍ਹ ਲਿਖ ਕੇ ਜਿਹੜੇ ਅਫਸਰ ਬਣੇ ਆ। ਜੇ ਭਾਰਤੀ ਸੰਵਿਧਾਨ ਨਾ ਰਿਹਾ ਤੇ ਤੁਸੀਂ ਵੀ ਨਹੀਂ ਰਹਿਣਾ, ਤੁਹਾਡੀਆਂ ਨੌਕਰੀਆਂ ਵੀ ਜਾਂਦੀਆਂ ਲੱਗਣੀਆਂ। ਇਸ ਕਰਕੇ ਮੈਂ ਆਪਣੇ ਬਹੁਜਨ ਸਮਾਜ ਨੂੰ ਬੇਨਤੀ ਕਰਦਾ ਕਿ ਜਿੱਥੇ ਇਹ ਦਲਾਲ ਤੁਹਾਨੂੰ ਦਿਸੇ, ਇਹਦੀ ਜਿੱਥੇ ਫੋਟੋ ਦਿਸੇ, ਜਾਂ ਇਹਦੇ ਜੁੱਤੀਆਂ ਮਾਰੋ ਜਾਂ ਇਹਦੀ ਫੋਟੋ ਪਾੜੋ, ਕਿਉਂਕਿ ਇਹ ਸਾਡਾ ਦਲਿਤ ਵਿਰੋਧੀ ਸਰਕਾਰ ਦੇ ਵਿੱਚ ਬੈਠਾ ਆ। ਬੀਜੇਪੀ ਸਰਕਾਰ ਸਾਡੀ ਦਲਿਤ ਵਿਰੋਧੀ ਸਰਕਾਰ ਆ ਔਰ ਜਿੰਨੇ ਵੀ ਐਸਸੀ ਸਮਾਜ ਦੇ ਬੰਦੇ ਜਿਹੜੇ ਜਿੱਤ ਕੇ ਉਸ ਪਾਰਟੀ ਵਿੱਚ ਗਏ ਆ, ਸੈਂਟਰ 'ਚ ਗਏ ਆ, ਉਹਨਾਂ ਨੂੰ ਇਹਦੇ ਸਾਹਮਣੇ ਅਸਤੀਫਾ ਦੇਣਾ ਚਾਹੀਦਾ ਸੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਤੁਸੀਂ ਆਪਣਾ ਸੰਵਿਧਾਨ ਬਚਾਉਣਾ ਆ ਤੇ ਤੁਹਾਨੂੰ ਬੀਜੇਪੀ ਦਾ ਜਿਹੜਾ ਵਿਰੋਧ ਕਰਨੇ ਪੈਣਾ।